ਜਿਹੜੇ ਇੱਥੇ ਆਉਂਦੇ ਆ ਜੀ ਫੁਕਰੇ ਟਾਈਪ, ਕਈ ਆਉਂਦੇ ਐਨਕਾਂ ਲਾ ਕੇ ਤੇ ਖਿੱਚ ਕੇ ਫੋਟੋਆਂ ਚਲੇ ਜਾਂਦੇ, ਕੋਈ ਦਿੰਦੇ ਨਹੀਂ ਜੀ, ਕੁਝ ਲੈਂਦੇ ਨਹੀਂ।
ਕਿੰਨਾ ਡੂੰਘਾ ਹੈ ਪਾਣੀ?
ਇੱਥੇ ਇਸ ਟਾਈਮ ਤੇ ਘੱਟ ਤੋਂ ਘੱਟ ਵੀ ਪੰਦਰਾਂ ਫੁੱਟ ਪਾਣੀ ਹੋਊਗਾ ਜੀ। ਹੁਣ ਤਾਂ ਸਾਡੀ ਵੱਢਣ ਦੀ ਵਾਰੀ ਸੀ ਜੀ, ਤੇ ਉਹ ਤੋਂ ਕੁਦਰਤ ਦੀ ਮਾਰ ਪੈ ਗਈ। ਕੀ ਕਹਿ ਸਕਦੇ ਇਹਦੇ ਵਿੱਚ, ਮਾਲਕ ਦੇ ਰੰਗ ਆ। ਹੁਣ ਦੇਖੋ ਝੋਨਾ ਕਿੰਨਾ ਵਧੀਆ ਸੀਗਾ, ਸਿਰਫ ਇਹ ਪਾਣੀ ਉਹ ਉੱਪਰ ਵਾਲਾ ਜਿਹੜਾ ਬਚਿਆ ਹੋਇਆ ਝੋਨਾ, ਕੈਮਰਾਮੈਨ ਨੂੰ ਕਹਿੰਦੇ ਉਹ ਦਿਖਾਇਆ ਜਾਵੇ ਕਿ ਇਹ ਸਾਡਾ ਝੋਨਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਦਾ ਇੱਕ ਏਕੜ ਦਾ ਨਿਕਲਣਾ ਸੀਗਾ। ਜਿੰਨਾ ਚਿਰ ਪਾਣੀ ਥੱਲੇ ਨਹੀਂ ਜਾਂਦਾ, ਓਨਾ ਚਿਰ ਸਾਡੀਆਂ ਜ਼ਮੀਨਾਂ ਦਾ ਸਾਨੂੰ ਪੱਕਾ ਪਤਾ ਵੀ ਨਹੀਂ ਲੱਗਦਾ ਕਿ ਦਰਿਆ ਨੇ ਢਾਤੀਆਂ ਵਾ ਕਿ ਰੇਤੋਂ ਪਾਤੀ ਆ ਕਿ ਕਿੱਦਾਂ ਕੀ ਗੱਲ ਵਾ, ਕੋਈ ਅਜੇ ਸਮਝ ਨਹੀਂ ਆ ਰਹੀ ਜੀ।
ਦੇਖੋ ਤੁਸੀਂ, ਇਹ ਸੜਕ ਸੀ ਇੱਕ ਸਮੇਂ ਤੇ, ਪਰ ਇਸ ਸਮੇਂ ਪਾਣੀ ਹੀ ਪਾਣੀ ਹੈ, ਜੋ ਮਾਰ ਪਈ ਹੈ ਇੱਥੇ।
ਬਹੁਤ ਮੁਸ਼ਕਲ ਹਾਲਾਤ ਆ, ਬਾਰਾਂ ਚੌਦਾਂ ਦਿਨ ਤੋਂ ਇੰਨਾ ਪਾਣੀ ਜ਼ਿਆਦਾ ਕਿ ਨਾ ਉਧਰ ਆ ਸਕਦੇ ਨਾ ਉਧਰ, ਪਸ਼ੂ ਘਰਾਂ ਦੇ ਵਿੱਚ ਬੱਝੇ ਹੋਏ ਆ।
ਫਿਰੋਜ਼ਪੁਰ ਦੇ ਫਤਿਹਗੜ੍ਹ ਸਭਰਾ ਵਿੱਚ ਸਾਡੀ ਮੌਜੂਦਗੀ ਹੈ। ਕਿਸ਼ਤੀ ਰਾਹੀਂ ਅਸੀਂ ਜਾ ਰਹੇ ਹਾਂ। ਬਹੁਤ ਸਾਰੇ ਪਿੰਡ ਇੱਥੇ ਖਤਮ ਹੋ ਚੁੱਕੇ ਨੇ ਜੋ ਹੜ੍ਹ ਦੀ ਮਾਰ ਪਈ ਹੈ। ਸਾਡੇ ਨਾਲ ਪਿੰਡ ਦੇ ਹੀ ਲੋਕ ਮੌਜੂਦ ਨੇ, ਇਹਨਾਂ ਤੋਂ ਜਾਣਦੇ ਹਾਂ ਜਦੋਂ ਤੋਂ ਇੱਥੇ ਫਲੱਡ ਵਰਗੇ ਹਾਲਾਤ ਬਣੇ ਕਿਵੇਂ ਇਹ ਆਪਣਾ ਗੁਜ਼ਾਰਾ ਕਰ ਰਹੇ ਨੇ। ਹਾਂਜੀ ਭਾਜੀ, ਕੀ ਨਾਂ ਹੈ ਜੀ ਤੁਹਾਡਾ?
ਇਹਨੂੰ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਫਤਿਹਗੜ੍ਹ ਸਭਰਾ ਜੀ ਸਾਡਾ। ਤੇ ਬਹੁਤ ਮੁਸ਼ਕਲ ਹਾਲਾਤ ਆ ਜੀ ਸਾਡੇ, ਹਜ਼ਾਰਾਂ ਹੀ ਏਕੜ ਜ਼ਮੀਨ ਆ ਜਿਹੜੀ ਜਲ ਥਲੀ ਹੋ ਗਈ ਹੈ ਜੀ। ਲੱਗਦਾ ਹੀ ਨਹੀਂਗਾ ਕਿ ਇੱਥੇ ਪਿੰਡ ਹੋਊਗਾ, ਐਂ ਲੱਗਦਾ ਕਿ ਜਿੱਦਾਂ ਸਮੁੰਦਰ ਹੀ ਬਣਿਆ ਹੋਇਆ ਸਾਰਾ। ਬਹੁਤ ਮੁਸ਼ਕਲ ਹਾਲਾਤ ਆ, ਬਾਰਾਂ ਚੌਦਾਂ ਦਿਨ ਤੋਂ ਇੰਨਾ ਪਾਣੀ ਜ਼ਿਆਦਾ ਕਿ ਨਾ ਉਧਰ ਆ ਸਕਦੇ ਨਾ ਉਧਰ, ਪਸ਼ੂ ਘਰਾਂ ਦੇ ਵਿੱਚ ਬੱਝੇ ਹੋਏ ਆ। ਤੇ ਜੋ ਬਜ਼ੁਰਗ ਆ ਉਹ ਵੀ ਆਪਦੇ ਕੱਢੇ ਕਿਸੇ ਨੇ, ਕਿਸੇ ਦੇ ਵਿੱਚ ਹੀ ਬੈਠੇ ਆ ਜੇ ਬਜ਼ੁਰਗ। ਤੇ ਬਹੁਤ ਜ਼ਿਆਦੀ ਮਤਲਬ ਕਿ ਮੁਸ਼ਕਲ ਆ, ਫਸਲ ਵੱਲੋਂ ਤਾਂ ਇੱਕਦਮ ਹੀ ਖਤਮ ਹੋ ਗਿਆ ਸਾਰਾ ਕੁਛ। ਤੇ ਘਰ ਵੀ ਤਰੇੜਾਂ ਪਾੜ ਗਈਆਂ ਵਾ, ਕੋਈ ਘਰ ਡਿੱਗਣ ਵਾਲੇ ਹੋਏ ਪਏ ਆ, ਕੋਈ ਡਿੱਗ ਗਿਆ ਵਿੱਚ। ਬਹੁਤ ਪਾਣੀ ਚਾਰ ਚਾਰ ਫੁੱਟ ਕਈਆਂ ਘਰਾਂ ਦੇ ਵਿੱਚ ਵੜਿਆ ਪਿਆ, ਪੰਜ ਪੰਜ ਫੁੱਟ ਹੋ ਗਿਆ ਪਾਣੀ। ਇਸ ਕਰਕੇ ਬਹੁਤ ਜ਼ਿਆਦਾ ਮਾੜਾ ਹਾਲਾਤ ਆ, ਕੋਈ ਕਹਿ ਨਹੀਂ ਸਕਦੇ। ਤੁਸੀਂ ਕੈਮਰਾਮੈਨ ਨੂੰ ਕਹੋ ਕਿ ਦੇਖੇ, ਦੇਖੋ ਸਾਰਾ ਏਰੀਆ, ਇਹ ਪਿੰਡ ਆ ਜੀ, ਇਹ ਕੋਈ ਮਤਲਬ ਦਰਿਆ ਨਹੀਂ ਹੈ, ਇਹ ਸਾਡੀਆਂ ਮਾਲਕੀ ਜ਼ਮੀਨਾਂ। ਅਸੀਂ ਇਹਨਾਂ ਦੇ ਵਿੱਚ ਝੋਨਾ ਲਗਾਇਆ ਹੋਇਆ ਸੀਗਾ, ਕੋਈ ਤੀਹ ਤੋਂ ਪੈਂਤੀ ਹਜ਼ਾਰ ਇੱਕ ਕਿੱਲੇ ਤੇ ਖਰਚਾ ਕੀਤਾ ਹੋਇਆ ਵਾ। ਬਹੁਤ ਜ਼ਿਆਦਾ ਮਤਲਬ ਭਾਰੀ ਝੋਨਾ ਸੀਗਾ ਜਿਹੜਾ ਸਾਡਾ ਝੋਨਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ ਇੱਕ ਏਕੜ ਚੋਂ ਨਿਕਲਣਾ ਸੀ। ਤੇ ਹੁਣ ਇਸ ਟਾਈਮ ਤੇ ਸਾਡੇ ਕੋਲੇ ਮਤਲਬ ਕਿ ਕੋਈ ਚੀਜ਼ ਨਹੀਂ ਰਹਿ ਗਈ, ਸਾਨੂੰ ਦਿਖਦਾ ਹੀ ਕੁਛ ਨਹੀਂ ਕਿ ਅਸੀਂ ਕਰੀਏ ਕੀ। ਹੁਣ ਬਹੁਤ ਮੁਸ਼ਕਲ ਵਿੱਚ ਫਸੇ ਹੋਏ ਆ। ਤੇ ਇਹ ਹੁਣ ਸਰਕਾਰਾਂ ਨੂੰ ਚਾਹੀਦਾ ਕਿ ਕੋਈ ਮਦਦ ਕਰਨ ਕਿਸੇ ਵੀ ਤਰੀਕੇ ਦੀ, ਜਿੱਦਾਂ ਵੀ ਹੁੰਦੀ ਆ, ਸਾਨੂੰ ਉੱਪਰ ਉਠਾਉਣ ਤੇ ਸਾਡੇ ਕੋਈ ਮਦਦ ਕਰਨ ਸਾਡੇ ਘਰਾਂ ਦੀ, ਸਾਡੇ ਬੱਚਿਆਂ ਨੂੰ ਕੋਈ ਆਪਦਾ ਕੋਈ ਫੀਸ ਵਗੈਰਾ ਰਿਸ਼ਤਾ ਦੇਣ ਸਾਨੂੰ, ਸਾਡੇ ਬੱਚੇ ਪੜ੍ਹ ਸਕਣ।
ਤੇ ਜਿਹੜੇ ਇੱਥੇ ਆਉਂਦੇ ਆ ਜੀ ਫੁਕਰੇ ਟਾਈਪ, ਕਈ ਆਉਂਦੇ ਐਨਕਾਂ ਲਾ ਕੇ ਇੱਥੇ ਖਿੱਚ ਕੇ ਫੋਟੋਆਂ ਚਲੇ ਜਾਂਦੇ, ਕੋਈ ਦਿੰਦੇ ਨਹੀਂ ਜੀ, ਕੁਝ ਲੈਂਦੇ ਨਹੀਂ, ਇਦਾਂ ਫਿਰ ਤੁਰ ਕੇ ਇੱਥੋਂ ਮੁੜ ਜਾਂਦੇ ਆ। ਉਹਨਾਂ ਦਾ ਸਾਨੂੰ ਕੋਈ ਸਹੂਲਤ ਨਹੀਂ, ਕੁਛ ਨਹੀਂ। ਅਸੀਂ ਤੁਹਾਡਾ ਨਹੀਂ ਜੀ, ਜੋ ਆਉਂਦੇ ਇਦਾਂ ਪ੍ਰਸ਼ਾਸਨ ਦੇ ਬੰਦੇ ਆਉਂਦੇ ਆ ਜੀ, ਡੀਸੀ ਸਾਹਿਬ ਆਉਂਦੇ ਆ, ਚਾਹੇ ਐਮਐਲਏ ਸਾਹਿਬ ਆਉਂਦੇ ਆ, ਇਦਾਂ ਮਤਲਬ ਆਪਣੇ ਬੰਦੇ ਆਉਂਦੇ, ਸਰਪੰਚ ਸਾਹਿਬ ਕਿਤੇ ਗੇੜਾ ਮਾਰਨ ਤੇ ਆਉਂਦੇ ਵਾ, ਤੇ ਬਾਕੀ ਕੋਈ ਬੰਦੇ ਜਿੱਦਾਂ ਆਉਂਦੇ ਆ ਬਾਹਰੋਂ ਦੇਖ ਕੇ ਚਲੇ ਜਾਂਦੇ ਆ ਉੱਥੋਂ।
ਕੋਈ ਮਦਦ ਕਰਨ ਦੇ ਲਈ ਨਹੀਂ ਆ ਰਹੇ?
ਕੋਈ ਇੱਧਰ ਅੰਦਰਲੇ ਹਾਲਾਤ ਬਹੁਤ ਘੱਟ ਬੰਦੇ ਆਉਂਦੇ ਜਿਹੜੇ ਅੰਦਰ ਆਣ ਕੇ ਦੇਖਦੇ ਆ ਕਿ ਇਹਨਾਂ ਦੀਆਂ ਮੁਸ਼ਕਲਾਂ ਕੀ ਆ। ਬਹੁਤ ਜ਼ਿਆਦੀਆਂ ਮੁਸ਼ਕਲਾਂ ਵਾ, ਕੁਛ ਦੱਸ ਨਹੀਂ ਸਕਦੇ ਅਸੀਂ ਕਿ ਸਾਡੇ ਤੋਂ ਬਿਆਨ ਨਹੀਂ ਹੁੰਦਾ ਜਿੰਨਾ ਮੁਸ਼ਕਲ ਹੋ ਗਿਆ। ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਕਵਰੇਜ ਕਰਨ ਵਾਸਤੇ ਵਿੱਚ ਆਣ ਕੇ ਅੰਦਰ ਦੇ ਹਾਲਾਤ ਜਾਣਨ ਦੇ ਜੇ। ਇਹ ਆਪਾਂ ਹੁਣ ਤਕਰੀਬਨ ਬੰਨ ਤੋਂ ਡੇਢ ਕਿਲੋਮੀਟਰ ਆ ਗਏ ਹਾਂ, ਦੋ ਕਿਲੋਮੀਟਰ ਵਿੱਚ। ਅਜੇ ਜੇ ਦਰਿਆ ਦੀ ਗਿਣੀਏ ਤੇ ਦਰਿਆ ਇੱਥੇ ਹੈ ਨਹੀਂ ਜੀ, ਸਾਡੀ ਮਾਲਕੀ ਜ਼ਮੀਨ ਆ ਸਾਰੀ, ਕੋਈ ਦਰਿਆ ਦੀ ਜ਼ਮੀਨ ਇੱਥੇ ਨਹੀਂ ਹੈਗੀ।
ਇਹ ਕਿੰਨਾ ਡੂੰਘਾ ਹੈ ਪਾਣੀ?
ਇੱਥੇ ਇਸ ਟਾਈਮ ਤੇ ਘੱਟ ਤੋਂ ਘੱਟ ਵੀ ਪੰਦਰਾਂ ਫੁੱਟ ਪਾਣੀ ਹੋਊਗਾ ਜੀ, ਬਹੁਤ ਡੂੰਘਾ ਪਾਣੀ ਹੈ।
ਬੂਟੀ ਨੇ ਵੀ ਮਾਰ ਪਾਈ।
ਬੂਟੀ ਵੀ ਹੈ ਜੀ, ਜਿੱਥੇ ਖੜ ਗਈ ਇਹਨੇ ਨਿਕਲਣਾ ਨਹੀਂ ਜੀ। ਹੁਣ ਇਹ ਤਾਂ ਸਾਨੂੰ ਕਿਸਾਨਾਂ ਨੂੰ ਪਤਾ ਕਿ ਕਣਕ ਦੀ ਫਸਲ ਅਸੀਂ ਕਿੱਦਾਂ ਬੀਜਾਂਗੇ। ਇਹਦੇ ਥੱਲੇ ਜਦੋਂ ਇਹ ਖੜ ਜਾਂਦੀ, ਇਹਦੇ ਥੱਲੇ ਬਹੁਤ ਸਾਰੀ ਰੇਤ ਮਿੱਟੀ ਖੜ ਜਾਂਦੀ ਆ, ਗੱਬ ਖੜ ਜਾਂਦੀ ਆ। ਉਹ ਫਿਰ ਕਿਸਾਨਾਂ ਨੂੰ ਟਰੈਕਟਰਾਂ ਨਾਲ ਪੱਧਰ ਕਰਨੀ ਪੈਂਦੀ, ਬਹੁਤ ਜ਼ਿਆਦਾ ਡੀਜ਼ਲ ਦਾ ਸਾਰਾ ਖਰਚਾ ਆਉਂਦਾ ਵਾ ਇਹਦੇ ਉੱਤੇ। ਹੁਣ ਅਸੀਂ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਇੱਕ ਕਿੱਲੇ ਤੇ ਲਾ ਚੁੱਕੇ ਆ ਝੋਨੇ ਤੇ। ਹੁਣ ਤਾਂ ਸਾਡੀ ਵੱਢਣ ਦੀ ਵਾਰੀ ਸੀ ਜੀ, ਤੇ ਉਹ ਤੋਂ ਕੁਦਰਤ ਦੀ ਮਾਰ ਪੈ ਗਈ। ਕੀ ਕਹਿ ਸਕਦੇ ਆ ਇਹਦੇ ਵਿੱਚ, ਮਾਲਕ ਦੇ ਰੰਗ ਆ ਹੁਣ ਅਸੀਂ।
ਅੱਜ ਇਹ ਦੇਖੋ ਧੁੱਪ ਆਈ ਹੈ ਇੰਨੀ, ਕੱਲ ਵੀ ਸੀ ਥੋੜੀ ਬਹੁਤ।
ਹਾਂਜੀ ਹਾਂਜੀ।
ਤੇ ਕੀ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਘਟਿਆ?
ਪਾਣੀ ਦਾ ਪੱਧਰ ਜੀ ਕੁਛ ਘਟਿਆ ਪਹਿਲਾਂ ਨਾਲੋਂ, ਕੁਛ ਇੱਕ ਫੁੱਟ ਦੇ ਕਰੀਬ ਪਾਣੀ ਘਟਿਆ ਹੋਇਆ ਪਹਿਲਾਂ ਨਾਲੋਂ। ਪਹਿਲਾਂ ਉਹ ਜਿਹੜੇ ਤੁਸੀਂ ਫਸਲ ਦੇਖ ਰਹੇ ਜੀ, ਉਹ ਸਾਰੀ ਡੁੱਬੀ ਹੋਈ ਸੀਗੀ। ਹੁਣ ਉਹਦੇ ਤੋਂ ਥੋੜਾ ਥੋੜਾ ਪਾਣੀ ਥੱਲੇ ਹੋਇਆ, ਜਿੱਦਾਂ ਉਹ ਬੰਗਲੇ ਬੈਠੇ ਆ ਨਾ ਇਸ ਏਰੀਏ ਤੋਂ ਮੰਨ ਕੇ ਚੱਲੋ ਕਿ ਇੱਕ ਫੁੱਟ ਦੇ ਕਰੀਬ ਪਾਣੀ ਘੱਟ ਹੋਇਆ, ਜ਼ਿਆਦਾ ਨਹੀਂ ਹੋਇਆ ਅਜੇ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਕਿਸ਼ਤੀ ਖਿੱਚ ਕੇ ਲੈ ਕੇ ਜਾ ਰਿਹਾ। ਇਹਨੂੰ ਪਤਾ ਹੁਣ ਬੰਦੇ ਨੂੰ ਕਿੰਨਾ ਜ਼ੋਰ ਲੱਗ ਰਿਹਾ, ਤੇਜ਼ੀ ਦੇ ਨਾਲ ਜਾ ਰਿਹਾ, ਤੇ ਬਹੁਤ ਮੁਸ਼ਕਲ ਹਾਲਾਤ ਆ ਜੀ। ਇਹਦਾ ਚਾਹੀਦਾ ਵਾ ਸੰਸਥਾਵਾਂ ਨੂੰ, ਸਰਕਾਰਾਂ ਨੂੰ ਕਿ ਖੁੱਲ੍ਹ ਕੇ ਮਦਦ ਕਰਨੀ ਚਾਹੀਦੀ ਕਿਸਾਨਾਂ ਦੀ, ਕਿ ਜਿਹੜੇ ਕਿਸਾਨ ਮੁੜ ਆਪਦੇ ਪੈਰਾਂ ਤੇ ਖੜੇ ਹੋ ਜਾਣ ਤੇ ਆਪਦੇ ਬੱਚਿਆਂ ਦੀ ਪੜ੍ਹਾਈ ਕਰਾਉਣ ਤੇ ਆਪਦੇ ਸਹੀ ਜੀਵਨ ਜੀਉਣ। ਇਹ ਗੱਲ ਹੈ ਜੀ। ਅਸੀਂ ਤਾਂ ਇਹ ਬੇਨਤੀ ਕਰ ਸਕਦੇ ਹਾਂ ਸਰਕਾਰਾਂ ਨੂੰ ਵੀ ਤੇ ਸੰਸਥਾਵਾਂ ਨੂੰ ਵੀ ਕਿ ਕਿਰਪਾ ਕਰਕੇ ਇਧਰ ਧਿਆਨ ਦਿੱਤਾ ਜਾਵੇ। ਸਾਡੇ ਤਿੰਨ ਪਿੰਡ ਫਤਿਹਗੜ੍ਹ ਸਭਰਾ ਵਾ, ਰਾਜੀ ਸਭਰਾ ਜੀ, ਬਸਤੀ ਗਰੀਬ ਸਿੰਘ ਵਾਲਾ, ਤਿੰਨ ਪਿੰਡ ਇਸ ਏਰੀਏ ਦੇ ਵਿੱਚ ਹੈ ਜੀ, ਬਹੁਤ ਜ਼ਿਆਦੀ ਮਾਰ ਦੇ ਵਿੱਚ ਆ। ਬਹੁਤ ਮੁਸ਼ਕਲਾਂ ਸਾਨੂੰ, ਬੱਚੇ ਸਾਡੇ ਪੜ੍ਹਾਈ ਤੋਂ ਬੈਠੇ ਆ, ਕੋਈ ਰਿਸ਼ਤੇਦਾਰੀ ਤੇ ਭੇਜਿਆ, ਕੋਈ ਕਿਤੇ ਭੇਜਿਆ, ਉੱਤੋਂ ਟੈਸਟ ਹੋ ਰਹੇ ਬੱਚਿਆਂ ਦੇ। ਬਹੁਤ ਜ਼ਿਆਦਾ ਮੁਸ਼ਕਲਾਂ ਜੀ, ਕੁਝ ਦੱਸ ਨਹੀਂ ਸਕਦੇ ਅਸੀਂ ਕਿ ਇੰਨਾ ਜ਼ਿਆਦਾ ਅਸੀਂ ਤਕਲੀਫ ਦੇ ਵਿੱਚ ਹਾਂ।
ਹੁਣ ਵੀ ਖਤਰਾ ਲੱਗ ਰਿਹਾ ਹੜ੍ਹ ਦਾ ਕਿ ਲੱਗਦਾ ਹੈ ਕਿ ਹੁਣ ਹੜ੍ਹ ਰੁਕ ਗਿਆ?
ਹੜ੍ਹ ਤਾਂ ਵੇਖੋ ਜੀ, ਅਜੇ ਹਾਲਾਤ ਤਾਂ ਤੇ ਚੱਲੀ ਜਾਂਦੇ ਆ। ਪਾਣੀ ਦਾ ਤਾਂ ਕੋਈ ਪਤਾ ਨਹੀਂ ਕਿੰਨਾ ਵਹਾਅ 'ਚ ਚੱਲੇ ਜਾਣਾ, ਦੋ ਲੱਖ ਢਾਈ ਲੱਖ ਤਕਰੀਬਨ ਪਾਣੀ ਚੱਲਦਾ ਪਿਆ ਅਜੇ ਵੀ।
ਹੜ੍ਹ ਓਨਾ ਚਿਰ ਰੁਕਣਗੇ ਜਿੰਨਾ ਚਿਰ ਪਿੱਛੋਂ ਬਾਰਿਸ਼ ਨਹੀਂ ਹਟਦੀ। ਓਨਾ ਚਿਰ ਤਾਂ ਹੜ੍ਹ ਚੱਲੀ ਜਾਣੇ ਆ, ਓਨਾ ਚਿਰ ਤਾਂ ਪਾਣੀ ਆਈ ਜਾਣਾ ਹੈ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਬਹੁਤ ਨੁਕਸਾਨ ਹੋਇਆ ਜੀ।
ਫਸਲਾਂ ਦਾ ਕਿ ਘਰ ਦਾ?
ਸਾਡਾ ਘਰ ਦਾ ਵੀ ਨੁਕਸਾਨ ਹੋਇਆ, ਸਾਡੀਆਂ ਫਸਲਾਂ ਦਾ ਵੀ ਹੋਇਆ। ਸਾਡਾ ਨਰਮਾ ਸੀ ਪੰਜ ਛੇ ਏਕੜ, ਪੰਜ ਛੇ ਕਿੱਲੇ ਤਿਲ ਸੀ, ਝੋਨਾ ਸੀ ਉਹ ਵੱਖਰਾ ਸੀ। ਸਾਰੇ ਇਸ ਤਰ੍ਹਾਂ ਹੀ ਪਾਣੀ 'ਚ ਉਦੋਂ ਦਾ ਵਹਿ ਗਿਆ। ਅੱਜ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਦਿਨ ਹੋ ਗਏ ਪਾਣੀ ਵਗਦੇ ਨੂੰ।
ਹੁਣ ਅੱਗੇ ਕਿਵੇਂ ਗੁਜ਼ਰ ਬਸਰ ਕਰੋਗੇ? ਉਹ ਇੱਕ ਵੱਡੀ ਚੁਣੌਤੀ ਹੋਣ ਜਾ ਰਹੀ ਹੈ ਜਦੋਂ ਪਾਣੀ ਸੁੱਕੇਗਾ।
ਉਹ ਤਾਂ ਜਦੋਂ ਪਾਣੀ ਸੁੱਕੂਗਾ ਉਦੋਂ ਆ ਜੇ, ਜੇ ਕਣਕ ਦਾ ਕੋਈ ਹਾਲਾਤ ਨਹੀਂ ਹੈਗੇ। ਜੇ ਦਸ ਪੰਦਰਾਂ ਦਿਨ ਪਾਣੀ ਚੱਲੂਗਾ ਹੋਰ, ਫਿਰ ਕਣਕਾਂ ਦੀ ਵੀ ਕੋਈ ਸਾਨੂੰ ਨਹੀਂ ਹੈਗੀ ਛੇਤੀ।
ਇਹ ਪਹਿਲੀ ਵਾਰ ਇੱਥੇ ਅਜਿਹੇ ਹਾਲਾਤ ਬਣੇ?
ਇੰਨੇ ਤੇਈ ਦੇ ਵਿੱਚ ਵੀ ਇਹੀ ਹਾਲਾਤ ਬਣੇ ਸਾਡੇ ਨਾਲ, ਉੱਨੀ 'ਚ ਵੀ ਇਹੋ ਹੀ, ਤੇਈ 'ਚ ਵੀ ਇਹੋ ਹੀ।
ਉੱਨੀ ਸੌ ਅਠਾਸੀ ਵਿੱਚ ਵੀ ਇੱਥੇ?
ਅਠਾਸੀ ਵਿੱਚ, ਹਾਂ, ਉੱਨੀ ਸੌ ਅਠਾਸੀ 'ਚ ਤਾਂ ਬਹੁਤ ਜ਼ਿਆਦਾ ਪਾਣੀ ਸੀ।
ਅਠਾਸੀ ਵਿੱਚ ਜ਼ਿਆਦਾ ਸੀ?
ਬਹੁਤ ਜ਼ਿਆਦਾ ਸੀ ਜੀ ਅਠਾਸੀ ਦੇ ਵਿੱਚ ਤਾਂ ਉਧਰਲੀ ਸਾਈਡ ਵੀ ਸਾਰੀ ਮਤਲਬ ਮਾਰ ਹੇਠ ਆ ਗਈ ਸੀ ਫਿਰੋਜ਼ਪੁਰ ਤੱਕ। ਇਸ ਵਾਰ ਤੇਈ, ਉੱਨੀ ਤੇ ਇਹਦੇ ਵਿੱਚ ਪੱਚੀ ਦੇ ਵਿੱਚ ਇਤਨਾ ਬੰਨ ਟੁੱਟਣੋਂ ਬਚਿਆ ਵਾ, ਇਸ ਏਰੀਏ ਦੇ ਵਿੱਚ ਜ਼ਿਆਦਾ ਵਾ। ਮਤਲਬ ਜ਼ਮੀਨ ਫਿਰ ਵੀ ਤਿੰਨਾਂ ਪਿੰਡਾਂ ਦੀ ਨੂੰ ਮਾਰ ਕਰਦਾ ਏ, ਫਤਿਹਗੜ੍ਹ ਸਭਰਾ ਤੇ ਬਸਤੀ ਗਰੀਬ ਸਿੰਘ ਵਾਲੀ ਤੇ ਰਾਜੀ ਸਭਰਾ, ਤਿੰਨਾਂ ਪਿੰਡਾਂ ਦਾ। ਦੇਖੋ ਝੋਨਾ ਕਿੰਨਾ ਵਧੀਆ ਸੀਗਾ, ਸਿਰਫ ਇਹ ਪਾਣੀ ਉਹ ਉੱਪਰ ਵਾਲਾ ਜਿਹੜਾ ਬਚਿਆ ਹੋਇਆ ਝੋਨਾ, ਕੈਮਰਾਮੈਨ ਨੂੰ ਕਹਿੰਦੇ ਉਹ ਦਿਖਾਇਆ ਜਾਵੇ ਕਿ ਇਹ ਸਾਡਾ ਝੋਨਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਦਾ ਇੱਕ ਏਕੜ ਦਾ ਨਿਕਲਣਾ ਸੀਗਾ, ਜੋ ਸਾਨੂੰ ਹੁਣ ਇੱਕ ਇਹ ਵਿੱਚ ਵਾਹੁਣ ਤੋਂ ਵੀ ਅਸੀਂ ਪਰੇਸ਼ਾਨ ਹੋ ਜਾਣਾ ਪੈਲੀ ਨੂੰ ਕਿ ਬਹੁਤ ਜ਼ਿਆਦਾ ਗੱਬ ਰੇਤੋ ਇਹ ਬੂਟੀ ਵਿੱਚ ਜੰਮ ਜਾਣੀ ਇਹਦੇ ਤੇ, ਇਹ ਬਹੁਤ ਜ਼ਿਆਦਾ ਜੀ ਸਾਨੂੰ ਇਹਦੇ ਤੇ ਘੱਲਣਾ ਘੱਲਣੀ ਪੈਣੀ ਆ। ਇਤਨਾ ਜਲਦੀ ਨਹੀਂ ਗਾ ਵੀ ਇਹਨੂੰ ਅਸੀਂ ਵਾਹ ਕੇ ਤੇ ਕਣਕ ਬੀਜ ਲਾਂਗੇ। ਅਤੇ ਅਜੇ ਪਾਣੀ ਦਾ ਸਾਨੂੰ ਕੋਈ ਭਰੋਸਾ ਨਹੀਂ ਪੱਕਾ ਅਜੇ ਕਿ ਕਿੰਨਾ ਟਾਈਮ ਲੱਗਦਾ ਵਾ। ਜਿੰਨਾ ਚਿਰ ਪਾਣੀ ਥੱਲੇ ਨਹੀਂ ਜਾਂਦਾ, ਓਨਾ ਚਿਰ ਸਾਡੀਆਂ ਜ਼ਮੀਨਾਂ ਦਾ ਸਾਨੂੰ ਪੱਕਾ ਪਤਾ ਵੀ ਨਹੀਂ ਲੱਗਦਾ ਕਿ ਦਰਿਆ ਨੇ ਢਾਹ ਤੀਆਂ ਵਾ ਕਿ ਰੇਤੋਂ ਪਾਤੀ ਆ ਕਿ ਕਿੱਦਾਂ ਕੀ ਗੱਲ ਵਾ, ਕੋਈ ਅਜੇ ਸਮਝ ਨਹੀਂ ਆ ਰਹੀ ਜੀ। ਜਦੋਂ ਪਾਣੀ ਥੱਲੇ ਜਾਊਗਾ, ਤਕਰੀਬਨ ਕੋਈ ਫੁੱਟ ਦੋ ਫੁੱਟ ਤੇ ਆਊਗਾ, ਉਦੋਂ ਪਤਾ ਲੱਗੂਗਾ। ਅਜੇ ਤਾਂ ਪਾਣੀ ਬਹੁਤ ਹੈ ਜੀ, ਅੱਠ ਦਸ ਫੁੱਟ ਤੇ ਵਗਣ ਦਿਆ। ਅਜੇ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ, ਅਜੇ ਤਾਂ ਕੋਈ ਕਹਿ ਨਹੀਂ ਸਕਦੇ। ਇਹ ਤਾਂ ਕਈ ਜ਼ਮੀਨਾਂ ਨੂੰ ਇਹ ਢਾਹ ਦੇਵੇਗਾ, ਕਈ ਜ਼ਮੀਨਾਂ ਨੂੰ ਤਾਂ ਬਿਲਕੁਲ ਐਂ ਕਰ ਦੇਵੇਗਾ ਕਿ ਉਹ ਬੀਜਣ ਯੋਗ ਨਹੀਂ ਰਹਿਣਗੀਆਂ। ਕਈ ਜ਼ਮੀਨਾਂ ਨੂੰ ਐਂ ਕਰ ਦੇਗਾ ਕਿ ਟਿੱਬੇ ਬਣ ਜਾਣਗੇ, ਉਹ ਉਹ ਉਹਨਾਂ ਦੇ ਉੱਪਰ ਰੇਤੋ ਚੜ੍ਹ ਜੂਗੀ, ਕਈ ਜ਼ਮੀਨਾਂ ਦੇ ਉੱਪਰ ਮਿੱਟੀ ਚੜ੍ਹ ਜੂਗੀ। ਇਹ ਗੱਲ ਕਿ ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ ਕਿਸਾਨ ਦਾ ਕੀ ਹਾਲਾਤ ਆ ਤੇ ਕੀ ਬਾਅਦ ਦੇ ਵਿੱਚ ਹੁੰਦਾ ਹੈ। ਤਾਂ ਪਰਮੇਸ਼ਰ ਨੂੰ ਪਤਾ ਤੇ ਕਿਸਾਨ ਨੂੰ ਪਤਾ ਕਿੱਦਾਂ ਉਹਨੇ ਆਪਦਾ ਅੱਗੇ ਗੁਜ਼ਰ ਕਰਨਾ। ਗੁਜ਼ਰ ਕਰਨਾ ਬਹੁਤ ਮੁਸ਼ਕਲ ਆ ਕੋਈ।
ਬੱਚਿਆਂ ਵਾਂਗ ਪਾਲੀ ਹੁੰਦੀ ਹੈ ਫਸਲ ਕਿਸਾਨ।
ਬਹੁਤ ਜੀ, ਬਹੁਤ ਬੱਚਿਆਂ ਨਾਲੋਂ ਵੀ ਜ਼ਿਆਦਾ ਪਾਲੀ ਦਾ ਇਹਨੂੰ। ਬੱਚੇ ਵੀ ਸਕੂਲ ਭੇਜ ਦਿੰਦੇ ਅਸੀਂ, ਕੋਈ ਅੱਠ ਘੰਟੇ ਸੱਤ ਘੰਟੇ ਲਾ ਆਉਂਦੇ ਆ, ਅਸੀਂ ਉਹ ਵੀ ਅੱਠ ਘੰਟੇ ਇਹਦੇ ਵਿੱਚ ਹੀ ਰਹਿੰਦੇ ਆ, ਅਸੀਂ ਬਾਹਰ ਨਹੀਂ ਜਾਂਦੇ। ਬੱਚਿਆਂ ਨਾਲੋਂ ਵੀ ਜ਼ਿਆਦਾ ਇਹਦੇ ਨਾਲ ਪਿਆਰ ਆ ਸਾਡਾ ਖੇਤੀ ਨਾਲ। ਜਿੱਦਾਂ ਨਰਮੇ ਦੀ ਖੇਤੀ ਆ, ਬੱਚੇ ਸਕੂਲ ਚਲੇ ਜਾਂਦੇ ਆ, ਸਾਡੇ ਤੋਂ ਦੂਰ ਹੋ ਜਾਂਦੇ, ਕੋਈ ਦੋ ਘੰਟੇ ਚਾਰ ਘੰਟੇ ਟਿਊਸ਼ਨ ਚਲੇ ਜਾਂਦੇ ਆ, ਪਰ ਅਸੀਂ ਖੇਤੀ ਦੇ ਵਿੱਚ ਹੀ ਰਹਿੰਦੇ ਆ। ਰੰਬਾ ਲੈ ਕੇ, ਦਾਤਰੀ ਲੈ ਕੇ, ਉਹਨੂੰ ਗੰਦ ਕੱਢ ਲਿਓ ਜੀ, ਉਹਦਾ ਐਂ ਕਰ ਲਓ, ਉਹਨੂੰ ਇਦਾਂ ਕਰ ਲਓ, ਕੋਈ ਕੰਮ ਮਤਲਬ ਇਹ ਖੇਤੀ ਤਾਂ ਸਾਨੂੰ ਪੁੱਤਾਂ ਨਾਲੋਂ ਵੀ ਜ਼ਿਆਦੀ ਹੈ ਜੀ ਇਹਦਾ ਕੋਈ।
ਕਿਸ਼ਤੀਆਂ ਕਿੰਨੀ ਕੁ ਚੱਲ ਰਹੀਆਂ ਇੱਥੇ?
ਕਿਸ਼ਤੀਆਂ ਦੋ ਚਾਰ ਹੈਗੀਆਂ ਜੀ, ਆਪਦੀਆਂ ਕਿਸ਼ਤੀਆਂ ਲਈਆਂ ਹੋਈਆਂ।
ਪ੍ਰਸ਼ਾਸਨ ਨੇ ਕੋਈ ਕਿਸ਼ਤੀ ਨਹੀਂ ਦਿੱਤੀ?
ਕਿਹਨੇ ਦਿੱਤੀ।
ਆਪ ਦੀ ਸਾਰੀ ਕਿਸ਼ਤੀਆਂ ਤੁਹਾਡੀ?
ਆ ਵੀ ਆ ਵੀ ਆਪਦੀ ਮੰਗਵਾਈ।
ਚਲਾਉਂਦੇ ਵੀ ਆਪ ਹੀ ਹੋ?
ਚਲਾਉਂਦੇ ਵੀ ਆਪ ਆ ਜੀ।
ਕਿਵੇਂ ਸਿੱਖੀ ਕਿਸ਼ਤੀ ਚਲਾਉਣੀ?
ਮੈਂ ਵੇਖੋ ਜੀ, ਹੁਣ ਜਿਹੜੇ ਹਾਲਾਤ ਬਣੇ ਇਹਨਾਂ ਵਿੱਚ ਜਾਚ ਤਾਂ ਸਿੱਖਣੀ ਪਊਗੀ ਸਾਨੂੰ।
ਹਾਲਾਤ ਬਹੁਤ ਕੁਝ ਸਿਖਾ ਦਿੰਦੇ। ਅਹ ਭਾਜੀ ਕੁਝ ਕਹਿ ਰਹੇ ਨੇ, ਇੱਕ ਵਾਰ ਮਾਈਕ ਉੱਥੇ ਤੱਕ ਪਹੁੰਚਾ ਦਿਓ ਕਿਉਂਕਿ ਅਸੀਂ ਬੈਲੈਂਸ ਵੀ ਬਣਾ ਕੇ ਰੱਖ।
ਮੈਂ ਕਿਹਾ ਜੀ, ਅਸੀਂ ਜੰਪਲ ਹੀ ਇੱਥੋਂ ਦੇ ਹਾਂ ਜੀ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਇਹਦੇ ਮਾਰੇ ਮਜਬੂਰੀ। ਹੁਣ ਜੇ ਅਸੀਂ ਨਹੀਂ ਕਿਸ਼ਤੀਆਂ ਚਲਾਉਂਦੇ ਤੇ ਕੀ ਕਰਾਂਗੇ? ਮਾਲ ਡੰਗਰ ਵੀ ਸਾਡਾ ਉੱਥੇ ਫਸਿਆ ਖਲੋਤਾ, ਸਾਰਾ ਬੁਰੀ ਹਾਲਤ ਬਹੁਤ।
ਪੈਦਾ ਹੀ ਇੱਥੇ ਹੋਏ ਆ ਤੇ ਫਿਰ ਪੈਦਾ ਜਿਹੜੀ ਜਗ੍ਹਾ ਤੇ ਬੰਦਾ ਹੋਇਆ, ਉਹ ਜਾਚ ਤਾਂ ਸਿੱਖਣੀ ਪਊ। ਨਹੀਂ ਸਿੱਖਦੇ ਤੇ ਮਰਾਂਗੇ, ਕੀ ਕਰਾਂਗੇ ਫਿਰ?
ਇਹ ਇਹ ਦੇਖੋ, ਕਿਸ਼ਤੀ ਰੁਕ ਗਈ ਹੈ ਥੋੜੀ ਜੀ, ਤਾਂ ਉਹਨਾਂ ਨੂੰ ਪਾਣੀ ਵਿੱਚ ਉਤਰਨਾ ਪਿਆ। ਬਹੁਤ ਹੀ ਖਤਰੇ ਵਿੱਚ ਜਾਨ ਪਾਣੀ ਪੈਂਦੀ ਹੈ।
ਹਾਂਜੀ ਹਾਂਜੀ।
ਖਤਰੇ ਵਿੱਚ ਜਾਨ ਪਾਉਣੀ ਪੈਣੀ ਆ ਜੀ। ਤੇ ਜੇ ਖਤਰੇ ਵਿੱਚ ਜਾਨ ਨਾ ਪਾਵਾਂਗੇ ਤਾਂ ਫਿਰ ਸਾਰਿਆਂ ਨੂੰ ਲੈ ਡੁੱਬਾਂਗੇ ਆਪਾਂ।
ਕੁਛ ਵੀ ਹੋ ਸਕਦਾ ਜੀ ਇੱਥੇ, ਕੋਈ ਮਗਰਮੱਛ ਵੀ ਹੋ ਸਕਦਾ ਤੇ ਜਾਨਵਰ ਹੋਰ ਵੀ ਹੋ ਸਕਦਾ ਵਾ। ਆਪਾਂ ਜਿੱਦਾਂ ਬੈਠੇ ਹੋਏ ਆ, ਇਹ ਕੋਈ ਜ਼ਿਆਦੀ ਵੱਡੀ ਸੇਫਟੀ ਵਾਲੀ ਚੀਜ਼ ਨਹੀਂ ਗੀ। ਇਹ ਤਾਂ ਸਾਡਾ ਇੱਕ ਮਜਬੂਰੀ ਦਾ ਸਾਧਨ ਆ ਸਾਡਾ ਕਿ ਸਾਡੇ ਕੋਲੇ ਹੋਰ ਕੁਛ ਹੈਗਾ ਨਹੀਂ, ਅਸੀਂ ਕੀ ਕਰੀਏ।
ਇੱਥੇ ਡੂੰਘਾਈ ਘੱਟ ਹੈ ਤਾਂ ਉਹ ਚੱਲ ਪਾ ਰਹੇ ਇਸ ਦੇ ਵਿੱਚ।
ਉਹ ਸੜਕ ਆ ਰਹੀ ਆ ਜੀ, ਪੱਕੀ ਸੜਕ ਆ ਉੱਥੇ।
ਇਹ ਦੇਖੋ ਤੁਸੀਂ, ਇਹ ਸੜਕ ਸੀ ਇੱਕ ਸਮੇਂ ਤੇ, ਪਰ ਇਸ ਸਮੇਂ ਪਾਣੀ ਹੀ ਪਾਣੀ ਹੈ। ਜੋ ਮਾਰ ਪਈ ਹੈ ਇਥੇ ਪੂਰੇ ਪੰਜਾਬ ਵਿੱਚ, ਜਿਵੇਂ ਪੰਜਾਬ ਨੂੰ ਕਿਹਾ ਜਾਂਦਾ ਸੀ, ਨਾਂ ਜੋ ਰੱਖਿਆ ਗਿਆ ਸੀ ਪੰਜਾਬ ਦਾ, ਪਾਣੀਆਂ ਦੇ ਨਾਂ ਤੇ ਰੱਖਿਆ ਗਿਆ, ਪਰ ਉਹ ਉਸ ਸਮੇਂ ਇਸ ਕਾਰਨ ਰੱਖਿਆ ਗਿਆ ਸੀ ਕਿ ਪਾਣੀ ਬਹੁਤ ਜ਼ਿਆਦਾ ਹੁੰਦਾ ਸੀ, ਹੋਰ ਸੂਬਿਆਂ ਨੂੰ ਵੀ ਭੇਜਿਆ ਜਾ ਸਕਦਾ ਸੀ, ਇਹ ਇੱਕ ਖੁਸ਼ਹਾਲੀ ਤਰੱਕੀ ਦਾ ਪ੍ਰਤੀਕ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਇਸ ਵਾਰ ਜੋ ਪਾਣੀ ਪਿਆ ਉਹ ਖੁਸ਼ਹਾਲੀ ਤਾਂ ਨਹੀਂ ਹੈ, ਨਾ ਕੋਈ ਹੋਰ ਸੂਬਾ ਲੈਣ ਨੂੰ ਤਿਆਰ ਹੈ।
ਇਹ ਤਾਂ ਜੀ ਸੂਬੇ ਤਾਂ ਜਦੋਂ ਮੰਗ ਕਰਦੇ ਆ, ਉਦੋਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਹੁਣ ਲੈ ਲੈਣ ਸਾਡੇ ਤੋਂ ਪਾਣੀ, ਜਾਂ ਸਾਡੀ ਫਸਲ ਲੈ ਲੈਣ, ਆਪਦੀ ਫਸਲ ਸਾਨੂੰ ਦੇ ਦੇਣ। ਇਹ ਤਾਂ ਜਦੋਂ ਅਮ, ਪਾਣੀ ਦੀ ਲੋੜ ਹੁੰਦੀ, ਉਦੋਂ ਸਾਰੇ ਸੂਬੇ ਮੰਗ ਕਰਦੇ, ਹਰਿਆਣਾ ਵੀ ਕਰਦਾ, ਰਾਜਸਥਾਨ ਵੀ ਕਰਦਾ, ਦਿੱਲੀ ਵੀ ਕਰਦੀ ਆ। ਤੇ ਜਦੋਂ ਮਾਰ ਪੈਂਦੀ ਆ, ਉਦੋਂ ਸਾਨੂੰ ਦਰਿਆ ਦੇ ਲੋਕਾਂ ਨੂੰ ਪੈਂਦੀ ਆ ਸਾਰੀ ਇਹਦੀ। ਤੇ ਇਹਦੀ ਸਹੂਲਤ ਵੀ ਜੇ ਹੁੰਦੀ ਆ ਕੋਈ ਤੇ ਸਾਨੂੰ ਹੀ ਹੋਣੀ ਚਾਹੀਦੀ। ਜਦੋਂ ਮੌਤ ਦੇ ਵਿੱਚ ਅਸੀਂ ਬੈਠੇ ਆ ਤੇ ਜੇ ਇੱਥੇ ਕੋਈ ਸਹੂਲਤ ਮਿਲਦੀ ਆ ਤੇ ਉਹ ਵੀ ਅਸੀਂ ਫਿਰ ਬੀਜਾਂਗੇ ਨਾ, ਉਹਨੂੰ ਵਾਵਾਂਗੇ। ਦੂਜਾ ਬੰਦਾ ਆਣ ਕੇ ਆਖੇ ਕਿ ਮੈਂ ਇਹ ਲੈ ਜਾਵਾਂ ਪਾਣੀ, ਆਪਣਾ ਦੇਸ਼ ਦਾ ਪਾਣੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਮਾੜਾ, ਚਲੋ ਕੁਦਰਤ ਦੀ ਖੇਡ ਆ, ਪਾਣੀ ਚੜ੍ਹ ਜਾਂਦਾ। ਸਰਕਾਰਾਂ ਬਹੁਤ ਕੁਝ ਕਰ ਰਹੀਆਂ, ਅੱਗੇ ਵੀ ਕਰਨਗੀਆਂ। ਸਰਕਾਰਾਂ ਦਾ ਬਹੁਤ ਯੋਗਦਾਨ ਆ ਤੇ ਵੱਧ ਤੋਂ ਵੱਧ ਖਰਾਬਾ ਦੇਣਾ ਚਾਹੀਦਾ ਸਰਕਾਰਾਂ ਨੂੰ ਕਿਸਾਨਾਂ ਵਾਸਤੇ ਕਿ ਜਿਹੜੇ ਕਿਸਾਨ ਪੈਰਾਂ ਦੇ ਆਪਦੇ ਖੜੇ ਹੋ ਜਾਣ। ਜਿਹੜਾ ਕੋਈ ਕਰਜ਼ਾ ਦੇਣਾ, ਬੈਂਕ ਦੀ ਲਿਮਟ ਮੋੜਨੀ ਆ, ਚਾਹੇ ਕੋਈ ਆੜ੍ਹਤੀਏ ਦਾ ਦੇਣਾ ਵਾ, ਉਹ ਆਪਦੇ ਮਤਲਬ ਕਿ ਮੁਸ਼ਕਲ ਚੋਂ ਬਾਹਰ ਆ ਜਾਣ। ਉਹਨਾਂ ਨੂੰ ਇਸ ਹਿਸਾਬ ਦੇ ਨਾਲ ਖਰਾਬਾ ਦਿੱਤਾ ਜਾਵੇ। ਕੋਈ ਇਹ ਨਹੀਂ ਕਿ ਪੰਜ ਸੱਤ ਹਜ਼ਾਰ ਰੁਪਈਆ ਖਰਾਬਾ ਦੇ ਕੇ ਤੇ ਵਰਚਾਇਆ ਜਾਵੇ। ਖਰਾਬਾ ਖੁੱਲੇ ਦਿਲ ਨਾਲ ਸਰਕਾਰ ਨੂੰ ਦੇਣਾ ਚਾਹੀਦਾ ਤੇ ਸਾਨੂੰ ਉਮੀਦ ਹੈ ਕਿ ਭਗਵੰਤ ਮਾਨ ਸਰਕਾਰ ਦੇਵੇਗੀ। ਸਾਡਾ ਐਮਐਲਏ ਨਰੇਸ਼ ਕਟਾਰੀਆ ਸਾਹਿਬ, ਉਹ ਵੀ ਕਰਨਗੇ ਕੋਸ਼ਿਸ਼। ਸਾਡੇ ਸਾਬਕਾ ਐਮਐਲਏ ਆ ਕੁਲਬੀਰ ਸਿੰਘ ਜੀਰਾ, ਉਹ ਵੀ ਕੋਸ਼ਿਸ਼ ਕਰਨਗੇ। ਸਾਰੇ ਮਤਲਬ ਸਾਨੂੰ ਉਮੀਦ ਆ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਸਾਰੇ ਤੇ ਸਾਨੂੰ ਮੁਸ਼ਕਲ ਚੋਂ ਕੱਢਣਗੇ।
ਇੱਥੋਂ ਪਾਣੀ ਪਾਕਿਸਤਾਨ ਨੂੰ ਵੀ ਜਾਂਦਾ ਹੈ?
ਹਾਂਜੀ, ਇਹ ਦਰਿਆ ਸਾਰਾ ਪਾਕਿਸਤਾਨ ਨੂੰ ਜਾਂਦਾ ਜੀ। ਅੱਗੋਂ ਇਹ ਇਹ ਸਿੱਧਾ ਤੁਰਿਆ ਜਾਂਦਾ, ਇਦਾਂ ਹੀ ਅੱਗੋਂ ਪਾਕਿਸਤਾਨ ਦੇ ਵਿੱਚ ਐਡ ਹੋ ਜਾਂਦਾ। ਉੱਥੇ ਹੈਡ ਆ, ਉੱਥੋਂ ਪਾਕਿਸਤਾਨ ਦਾ ਅਲੱਗ ਪੁਲ ਆ ਉੱਥੋਂ ਪੈ ਜਾਂਦਾ, ਪਾਕਿਸਤਾਨ ਦੇ ਵਿੱਚ ਚਲੇ ਜਾਂਦਾ ਜੀ। ਉੱਥੇ ਵੀ ਹੜ੍ਹ ਆਇਆ, ਪਾਕਿਸਤਾਨ ਦੇ ਵਿੱਚ ਵੀ ਆਏ ਇਹਦੇ। ਤੇ ਇੱਥੇ ਆਪਣੇ ਤਾਂ ਮਤਲਬ ਜਦੋਂ ਨਿਕਲਦਾ ਪਾਣੀ ਆਪਣਾ ਤਾਂ ਫਿਰ ਪਾਕਿਸਤਾਨ ਨੂੰ ਹੀ ਜਾਂਦਾ, ਕੋਈ ਹਰਿਆਣਾ ਨਹੀਂ ਲੈਂਦਾ, ਕੋਈ ਰਾਜਸਥਾਨ ਨਹੀਂ ਲੈਂਦਾ। ਲੈਣਾ ਤਾਂ ਚਾਹੀਦਾ ਉਹਨਾਂ ਨੂੰ ਹੁਣ ਕਿ ਨਹਿਰਾਂ ਲੈ ਲੈਣ, ਪਰ ਜਦੋਂ ਪਾਣੀ ਦੀ ਕਮੀ ਹੁੰਦੀ ਹੈ ਉਦੋਂ ਕਹਿੰਦੇ ਸਾਨੂੰ ਨਹਿਰਾਂ ਦੇ ਦਿਓ। ਤੇ ਜਦੋਂ ਆਹ ਹਾਲਾਤ ਹੁੰਦੇ ਤੁਸੀਂ ਦੇਖੋ ਘਰਾਂ ਦੇ, ਤੇ ਉਦੋਂ ਉਹ ਦੇਖੋ ਟਰੈਕਟਰ ਕਿੱਦਾਂ ਖੜੇ ਆ। ਇਹ ਇਹ ਫੁੱਲ ਉੱਚੇ ਘਰ ਹੋਆ ਜੀ। ਅੱਜ ਆਪਾਂ ਜਾਣਦੇ ਆ ਰੋਡ ਆਪਣਾ ਜੀ ਪੱਕਾ ਮੇਨ ਰੋਡ ਜਾ ਰਿਹਾ ਹੈ, ਸੜਕ ਤੇ ਆਪਾਂ ਚੱਲ ਰਹੇ ਆ ਇਸ ਟਾਈਮ ਤੇ, ਪਰ ਆਪਾਂ ਪੈਦਲ ਨਹੀਂ ਚੱਲ ਸਕਦੇ।
ਬਿਲਕੁਲ, ਰੋਡ ਤੇ ਕਿਸ਼ਤੀ ਰਾਹੀਂ ਜਾ ਰਹੇ। ਤੇ ਜਦੋਂ ਪਾਕਿਸਤਾਨ ਨੂੰ ਪਾਣੀ ਜਾਂਦਾ, ਇੱਕ ਸਰਹੱਦੀ ਸੂਬਾ ਹੈ ਪੰਜਾਬ, ਕਦੇ ਤੁਹਾਨੂੰ ਨਹੀਂ ਫੀਲਿੰਗ ਆਈ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਨੇ ਕਿ ਅਸੀਂ ਭਾਰਤ ਦੇ ਹਾਂ ਜਾਂ ਫਿਰ ਪਾਕਿਸਤਾਨ ਦੇ?
ਵੇਖੋ ਜੀ, ਨਾ ਭਾ- ਭਾਰਤ ਦਾ ਨਾ ਪਾਕਿਸਤਾਨ, ਜਦੋਂ ਪਾਣੀ ਆ ਗਿਆ ਕੁਦਰਤ ਦੀ ਮਾਰ ਆ ਗਈ, ਹਿਮਾਚਲ ਚੋਂ ਕੁਦਰਤ ਦੀ ਵਰਖਾ ਹੋ ਗਈ ਹੈ। ਇਹ ਪਾਣੀ ਆ ਗਿਆ, ਪੰਜਾਬ ਚ ਗੁਜ਼ਰ ਗਿਆ, ਪੰਜਾਬ ਚੋਂ ਸਿੱਧਾ ਪਾਕਿਸਤਾਨ ਚਲੇ ਜਾਣਾ। ਇਹ ਤਾਂ ਹੁਸੈਨੀ ਵਾਲਾ ਲੱਗਦਾ।
ਸਭ ਤੋਂ ਜ਼ਿਆਦਾ ਚੁਣੌਤੀ ਉਹਨਾਂ ਨੂੰ ਹੀ ਹੈ ਜੋ ਬਿਲਕੁਲ ਬਾਰਡਰ ਤੇ ਪੈਂਦੇ, ਤੁਸੀਂ ਜਿਵੇਂ ਬਾਰਡਰ ਤੇ ਰਹਿੰਦੇ ਹੋ।
ਹਾਂਜੀ, ਸਾਨੂੰ ਇੱਥੋਂ ਪੰਦਰਾਂ ਸੋਲਾਂ ਕਿਲੋਮੀਟਰ ਬਾਰਡਰ ਆ, ਉਸ ਤੋਂ ਅਗਾੜੀ ਫਿਰ ਪਾਕਿਸਤਾਨ ਲੱਗ ਜਾਣਾ।
ਚੱਕ ਸੇਵਕਾ ਇਧਰਾਂ ਦੇ ਬਾਜੂ।
ਤਾਂ ਦੇਖ ਸਕਦੇ ਹੋ ਇੱਥੇ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ। ਇਹ ਦਰਖਤ ਪੂਰੀ ਤਰ੍ਹਾਂ ਡੁੱਬੇ ਹੋਏ ਨੇ, ਬਿਜਲੀ ਦਾ ਖੰਭਾ ਕੁਝ ਥਾਵਾਂ ਤੇ ਟੁੱਟ ਗਿਆ ਹੈ।
ਮੁੰਡਾ ਸਾਡਾ ਤੁਹਾਡੇ ਪ੍ਰਚਾ- ਵਿੱਚੋਂ ਹੀ ਆ, ਮੀਡੀਆ ਮੈਨ ਆ ਮੁੰਡਾ ਸਾਡਾ, ਟਾਈਮ ਟੀਵੀ ਤੇ ਕੰਮ ਕਰਦਾ ਜੀ, ਤੇ ਇਹ ਵੀ ਤੁਹਾਨੂੰ ਆਪਦੇ ਸਾਰੇ ਹਾਲਾਤ ਦੱਸੂਗਾ। ਦੇਖੋ ਪਾਣੀ ਦੇ ਵਿੱਚ ਬੈਠੇ ਹੋਏ, ਬਹੁਤ ਉੱਚੇ ਘਰ ਬਣਾਏ ਸੀ ਇਹਨਾਂ ਨੇ, ਤੇ ਇਹ ਵੀ ਤਕਰੀਬਨ ਘਰ ਹੀ ਬਚੇ ਆ। ਦੇਖ ਲਓ ਤੁਸੀਂ ਆਪਣੇ ਸਾਹਮਣੇ ਹੀ ਆ ਕਿ ਵਿੱਚ ਕੁਝ ਵੀ ਹੈ ਨਹੀਂ ਜਿਹੜਾ।
ਇਹ ਹੈਂਡ ਪੰਪ ਇੱਥੇ ਦਿਖਾਇਆ ਜਾਏ, ਇਹ ਬਿਲਕੁਲ ਪਾਣੀ ਵਿੱਚ ਡੁੱਬਿਆ ਹੋਇਆ, ਦਰਖਤ ਡੁੱਬੇ ਹੋਏ।
ਇਹ ਬਿਲਕੁਲ ਸੜਕ ਉੱਤੇ ਘਰ ਦੇ ਵਾਸਤੇ ਪਾਣੀ ਕੱਢਣ ਵਾਸਤੇ ਸਰਕਾਰੀ ਲੱਗਾ ਹੋਇਆ ਏ, ਪਰ ਹੁਣ ਦੇਖੋ ਤੁਸੀਂ ਇਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਤਾਂ ਪਾਣੀ ਕੌਣ ਲਏਗਾ ਤੇ ਕੀ ਕਰਾਂਗੇ ਇਹਦੇ ਵਿੱਚ? ਕੁਝ ਵੀ ਨਹੀਂ ਹੋਊਗਾ। ਇਹ ਤਕਰੀਬਨ ਇਹ ਘਰ ਆ ਸਾਡਾ, ਦੇਖੋ ਸਬਜ਼ੀਆਂ ਲਾਈਆਂ ਹੋਈਆਂ ਜੋ ਅਸੀਂ ਤਰਕਾਰੀ ਘਰੇ ਬਣਾਉਨੇ ਆ। ਇਸ ਸਾਈਡ ਨੂੰ ਦੇਖੋ ਇਹ ਬਣਾਈ ਪਈ ਹੈ ਸਬਜ਼ੀ ਸਾਰੀ ਲੱਗੀ ਹੋਈ ਹਲਦੀ ਇਹ ਦੇਖੋ,
ਇਹ ਬੇਜ਼ੁਬਾਨ ਕੁੱਤਾ ਇੱਥੇ ਦੇਖੋ ਕਿਵੇਂ ਮੁਸ਼ੱਕਤ ਕਰ ਰਿਹਾ ਇਸ ਪਾਣੀ ਚੋਂ ਨਿਕਲਣ ਨੂੰ।
ਇਹ ਵੀ ਵਫਾਦਾਰੀ ਕਰਦਾ ਜੀ ਪਰਿਵਾਰ ਦੇ ਨਾਲ, ਇਹ ਕਿਤੇ ਜਾ ਨਹੀਂ ਸਕਦਾ।
ਬਿਲਕੁਲ ਇਹ ਤਾਂ ਜਾਣਿਆ ਹੀ ਜਾਂਦਾ ਹੈ, ਬਿਲਕੁਲ ਇਹ ਤਾਂ ਜਾਣਿਆ ਜਾਂਦਾ ਹੈ ਵਫਾਦਾਰੀ ਦੇ ਲਈ, ਤਾਂ ਦੇਖਿਆ ਜਾ ਸਕਦਾ ਹੈ।
ਹਾਂਜੀ, ਇਹ ਕਿਤੇ ਕਿਤੇ ਨਹੀਂ ਜਾ ਸਕਦਾ ਇਹ।
ਬਿਲਕੁਲ, ਆਓ ਜੀ ਹੁਣ ਇਸ ਘਰ ਵਿੱਚ ਚੱਲਦੇ ਹਾਂ, ਉੱਥੇ ਦੇ ਹਾਲਾਤ ਜ਼ਰੂਰ ਦਿਖਾਵਾਂਗੇ, ਕਿਉਂਕਿ ਘਰਾਂ ਵਿੱਚ ਜਿਵੇਂ ਪਾਣੀ ਵੜਿਆ ਹੈ ਉਹ ਆਪਣੇ ਆਪ ਵਿੱਚ ਵੱਡੀ ਚੁਣੌਤੀ ਹੈ। ਤੇ ਇੱਥੇ ਜੋ ਲੋਕ ਹੈ, ਇਹ ਜੋ ਬੇਜ਼ੁਬਾਨ ਜਾਨਵਰ ਹੈ, ਉਹ ਵੀ ਦੇਖੋ ਇਹਨਾਂ ਨੂੰ ਉਡੀਕ ਹੈ ਕਿ ਕੁਝ ਖਾਣ ਦੇ ਲਈ ਲਿਆਂਦਾ ਹੋਵੇਗਾ, ਕਿਉਂਕਿ ਜਦੋਂ ਇਸ ਤਰੀਕੇ ਫਸ ਜਾਂਦੇ ਆ ਤਾਂ ਜਾਨਵਰਾਂ ਨੂੰ ਕਿਤੇ ਜਾਣਾ ਵੀ ਔਖਾ ਹੁੰਦਾ। ਥੋੜਾ ਜਿਹਾ ਜਿੰਨਾ ਬਾਹਰ ਨਿਕਲ ਪਾ ਰਿਹਾ ਉਹ ਨਿਕਲ ਰਿਹਾ, ਤੇ ਇਸੇ ਤਰੀਕੇ ਦੀ ਤਸਵੀਰ ਵੱਖੋ ਵੱਖ ਥਾਵਾਂ ਤੋਂ ਸਾਹਮਣੇ ਆ ਰਹੀ ਹੈ। ਇਹ ਭਾਜੀ, ਇੱਕ ਹੋਰ ਸਵਾਲ ਮੈਨੂੰ ਪੁੱਛਣਾ ਸੀ, ਜੇਕਰ ਇੱਥੇ ਸਾਰੇ ਘਰਾਂ ਵਿੱਚ ਜਾਂਦੇ ਆ, ਕਿਸ਼ਤੀ ਰਾਹੀਂ ਜਾਂਦੇ ਆ, ਕਿੰਨਾ ਕੁ ਸਮੇਂ ਲੱਗਦਾ ਹੈ ਹਰ ਇੱਕ ਘਰ ਵਿੱਚ ਜਾ ਕੇ ਅਸੀਂ ਜਾਇਜ਼ਾ ਲੈਂਦੇ ਆ ਜਾਂ ਫਿਰ ਜਾਂ ਫਿਰ ਉਥੇ ਰਾਸ਼ਨ ਵੰਡਿਆ ਜਾਂਦਾ, ਸਮਾਂ ਕਿੰਨਾ ਕੁ ਲੱਗਦਾ ਹੈ?
ਹਾਂਜੀ ਹਾਂਜੀ, ਇਹ ਤੁਸੀਂ ਦੇਖ ਲਓ ਹੁਣ ਜੀ ਕਿੰਨਾ ਸਮਾਂ ਲੱਗਾ ਆਪਾਂ ਨੂੰ ਇੱਕ ਘਰ ਵਿੱਚ ਪਹੁੰਚੇ ਆਪਾਂ।
ਜੇ ਆਪਾਂ ਨੂੰ ਲੱਗ
ਤੁਸੀਂ ਦੱਸੋ, ਕਿਉਂਕਿ ਤੁਸੀਂ ਦੇਖੋ ਰੋਜ਼ ਆ ਰਹੇ ਹੋ।
ਇਹਦੇ ਨਾਲ ਅੱਧੇ ਘੰਟੇ ਤੋਂ ਉੱਪਰ ਲੱਗ ਗਿਆ ਆਪਾਂ ਨੂੰ।
ਅੱਧੇ ਘੰਟੇ ਤੋਂ ਉੱਪਰ ਇੱਕ ਘਰ ਨੂੰ ਲੱਗਿਆ ਹੈ। ਜੇਕਰ ਇੱਥੇ ਅੱਠ ਦਸ ਘਰ
ਅਗਲਾ ਘਰ ਦੇ ਵਿੱਚ ਆਪਾਂ ਜਾਵਾਂਗੇ, ਉਹ ਦੇਖੋ ਅੱਗੇ ਘਰ ਆ, ਤੇ ਇਹ ਪੂਰਾ ਦਿਨ ਹੀ ਆਪਣਾ ਨਿਕਲ ਜੂਗਾ। ਇਹ ਆਪਣੇ ਇਸ ਏਰੀਏ ਦੇ ਵਿੱਚ ਹੀ, ਦੂਸਰੇ ਪਿੰਡ 'ਚ ਆਪਾਂ ਜਾ ਹੀ ਨਹੀਂ ਸਕਦੇ। ਤਿੰਨ ਪਿੰਡਾਂ ਦੀ ਜ਼ਮੀਨ ਹੈ ਜੀ ਸਾਡੀ ਇੱਥੇ, ਫਤਿਹਗੜ੍ਹ ਸਭਰਾ ਵਾ, ਰਾਜੀ ਸਭਰਾ ਵਾ ਤੇ ਬਸਤੀ ਗਰੀਬ ਸਿੰਘ ਵਾਲਾ ਵਾ। ਤਿੰਨਾਂ ਪਿੰਡਾਂ ਦੀ ਜ਼ਮੀਨ ਹੈ ਜੀ। ਬਹੁਤ ਮੁਸ਼ਕਲ ਦੇ ਵਿੱਚ ਅਸੀਂ ਤਾਂ ਇਹ ਤੇ ਇਹੀ ਕਹਿ ਸਕਦੇ ਕਿ ਸਰਕਾਰ ਵੱਧ ਚੜ੍ਹ ਕੇ ਮਦਦ ਕਰੇ ਕਿ ਇਸ ਕਿਸਾਨ ਪੈਰਾਂ ਸਿਰ ਖੜੇ ਹੋ ਜਾਣ ਬਸ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਨੇ ਸਾਨੂੰ ਇੱਕ ਘਰ ਵਿੱਚ ਛੱਡਿਆ ਹੈ, ਨਾਲ ਹੀ ਇਹ ਕਹਿੰਦੇ ਹੋਏ ਨਜ਼ਰ ਆਏ, ਜਦੋਂ ਇੱਕ ਘਰ ਨੂੰ ਇੰਨਾ ਸਮਾਂ ਲੱਗ ਰਿਹਾ ਹੈ, ਅ, ਅੱਧੇ ਘੰਟੇ ਤੋਂ ਜ਼ਿਆਦਾ ਦਾ ਅ, ਸਮਾਂ ਜੇਕਰ ਇੱਕ ਘਰ ਨੂੰ ਅ, ਲੱਗ ਰਿਹਾ ਹੈ, ਤਾਂ ਬਾਕੀ ਘਰਾਂ ਨੂੰ ਕਿੰਨਾ ਸਮਾਂ ਲੱਗੇਗਾ, ਇਹ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤੇ ਉਹ ਤੁਸੀਂ ਕਿ ਕਿਸ ਤਰੀਕੇ ਇਹ ਦੇਖਿਆ ਤੁਸੀਂ ਕਿ ਇੱਥੇ ਖਤਰੇ ਤੋਂ ਘੱਟ ਨਹੀਂ ਹੈ ਆਉਣਾ। ਜੇ ਤੁਸੀਂ ਵੀ ਆਓਗੇ ਕਿਸੇ ਦੇ ਘਰ, ਕੋਈ ਵੀ ਜੋ ਰਾਸ਼ਨ ਦੇਣ ਲਈ ਆ ਰਿਹਾ ਹੈ, ਜੇ ਰਾਸ਼ਨ ਦੇਣ ਲਈ ਆ ਰਿਹਾ, ਉਹ ਅੰਦਰ ਨਹੀਂ ਆ ਰਿਹਾ। ਉਹਨਾਂ ਦੇ ਨਾਲ ਅ, ਜੋ ਵਲੰਟੀਅਰ ਹੁੰਦੇ ਉਹ ਹੁੰਦੇ ਉਹ ਆਪ ਕਿਸ਼ਤੀ ਵਿੱਚ ਬੈਠੇ ਹੁੰਦੇ ਨੇ, ਪਰ ਜੋ ਵਲੰਟੀਅਰ ਹੈ ਉਹ ਅੰਦਰ ਆ ਕੇ ਰਾਸ਼ਨ ਦਿੰਦੇ ਨੇ। ਤਾਂ ਖਤਰੇ ਤੋਂ ਖਾਲੀ ਨਹੀਂ ਹੈ ਕਿਸੇ ਵੀ ਘਰ ਵਿੱਚ ਇਸ ਸਮੇਂ ਤੇ ਜਾਣਾ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਫਿਰੋਜ਼ਪੁਰ ਦੀ ਦਿਖਾ ਰਹੇ ਹਾਂ, ਜਿੱਥੇ ਇਸ ਤਰੀਕੇ ਦੇ ਹਾਲਾਤ ਹੈ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।